21 ਤਰੀਕ ਨੂੰ ਜਿਹੜਾ ਭੰਡਾਰੀ ਪੁਲ ਦੇ ਉੱਤੇ ਸਭੂ ਸਹਾਇ ਸੰਗਤ ਨੂੰ ਔਰ ਜਸੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਜਸਿਆਂ ਸਮੇਤ ਪਹੁੰਚੋ ਜਿੱਥੇ ਲਾਪਰਵਾਹੀ ਦਾ ਸਿੱਟਾ ਪੂਰਾ ਯੋਰਾ ਦੇ ਹੈ ਅਸੀਂ 2-3 ਸਾਲਾਂ ਤੋਂ ਡਿਮਾਂਡ ਕਰਦੇ ਪਏ ਆ ਨਿਸ਼ਾਨਦੇਹੀ ਹੋਵੇ ਨੂੰ ਨਿਸ਼ਾਨਦੇਹੀ ਇੱਥੇ ਤੱਕ ਕੇ ਪ੍ਰਕਰਮਾਇ ਤੇ ਬਲੂਡੀ ਪਾਰ ਲਦੀ ਇੱਕ ਦੁਕਾਨ ਖੁੱਲ ਗਈ ਇਹ ਕ ਰੋਲਾ ਪਾਉਂਦੇ ਬਾਪ ਦੂਦ ਵੀ ਡੀਸੀ ਸਾਹਿਬ ਪ੍ਰਸ਼ਾਸਨ ਪਰਵਾ ਨਹੀਂ ਕਰਦਾ ਉਸੀ ਵੇਲੇ ਕਰਕੇ ਕੀਤਨੀ ਪ੍ਰਦਰਸ਼ਨ ਅਸੀਂ ਰੱਖਿਆ ਰੂਟ ਪ੍ਰਦਰਸ਼ਨ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕਿ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪਿਆ ਸਰਕਾਰ ਬਣਦਿਆਂ ਹੀ ਅੱਖਾਂ ਬਦਲ ਲੀਆਂ ਜਨ ਹਾਂਜੀ ਇਹ ਜੈ ਵਾਲਮੀ ਕੀ ਹਰ ਹਰ ਵਾਲਮੀ ਕੀ ਪਾਵਨ ਵਾਲਮੀ ਤੀਰ ਤੇ ਉੱਤੇ ਜਿਹੜੀ ਪਰਸੋ ਚੌਰ ਮੀਟਿੰਗ ਹੋਈ ਉਹਦੇ ਵਿੱਚ ਨਿਰਣਾ ਜਿਹੜਾ 21 ਤਰੀਕ ਦਾ ਲਿਆ ਗਿਆ ਸੀ ਅੱਜ ਵੀ ਉਹ ਫੈਸਲਾ ਜਿਹੜਾ ਉਹ ਪੂਰਾ ਕੀਤਾ ਗਿਆ ਵਾ ਕਿ 21 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਸਭੂ ਸਾਧ ਸੰਗਤ ਨੂੰ ਔਰ ਜਸੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਜਸਿਆਂ ਸਮੇਤ ਪਹੁੰਚੋ ਤੇ ਮਿੱਕੀ ਹਰ ਬਾਲਮਿਕੀ ਅੱਜ ਉਹ ਮੀਟਿੰਗ ਸੰਸਮਾਜ ਦੇ ਅਕਸ਼ਾ ਦੇ ਵਿੱਚ ਸੰਤ ਮਲਕੀਨ ਨਾਜੀ ਮਾਰੇ ਨੇ ਕੀਤੀ ਹੈ ਯੂਕੇਸੀ ਇਲੈਕਸ਼ਨ ਤੇ ਨਿਗਾਹ ਦਿੱਤਾ ਸ਼ਾਂਤ ਮੀਟਿੰਗ ਦੇ ਨਾਲ ਲੇਕਿਨ ਉੱਥੇ ਦਾ ਰੂਸ ਹੈ ਕਿ ਉਥੇ ਬੜੀ ਬੇਦਬੀ ਹੋ ਰਹੀ ਹੈ ਉਹਦਾ ਰੀਜਨ ਇਹੀ ਹੈ ਕਿ ਦਲਤਾਂ ਦਾ ਤੀਰਥ ਜਿੱਥੇ ਲਾਪਰਵਾਹੀ ਦਾ ਸੱਟਾ ਪੂਰਾ ਯੋਰਾ ਦੇ ਹੈ ਅਸੀਂ 2-3 ਸਾਲਾਂ ਤੋਂ ਡਿਮਾਂਡ ਕਰਦੇ ਪਏ ਆ ਨਿਸ਼ਾਨਦੇਹੀ ਹੋਵੇ ਨੂ ਨਿਸ਼ਾਨਦੇਹੀ ਉਸ ਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ ਨੂ ਮਰਿਆਦਾ ਇੱਥੇ ਤੱਕ ਕਿ ਉਥੇ ਪ੍ਰਕਰਮਾ ਵਿੱਚ ਦੋ ਨਵੇਂ ਕਬਜ਼ੇ ਜੀਐਮ ਨੇ ਪੈਸੇ ਲਾ ਕੇ ਕਰਵਾ ਦਿੱਤੇ ਇੱਥੇ ਤਾਈ ਕਿ ਪ੍ਰਕਰਮਾ ਵਿੱਚ ਬਿਊਟੀ ਪਾਰਲ ਦੀ ਇੱਕ ਦੁਕਾਨ ਖੁੱਲ ਗਈ ਮਲਾਜ਼ਮ ਸਪਾਈ ਸੇਵਕ ਹੈਗੇ ਨੇ 35 ਉਹਨਾਂ ਨੇ ਤਨਖਾਹ ਮਾ ਨਹੀਂ ਮਿਲਦੀਆਂ ਪਈਆਂ ਸਕਿਉਰਟੀ ਗਾਰਡ ਨੇ 40 ਉਹਨਾਂ ਨੇ ਤਨਖਾਹ ਮਾ ਨਹੀਂ ਮਿਲਦੀਆਂ ਪਈਆਂ ਉਹਦੇ ਨਾਲ ਨਾਲ ਜੋ ਨਜਾਇਜ਼ ਉੱਤੇ ਕਬਜ਼ੇ ਹੋ ਰਹੇ ਹਨ ਕੋਈ ਵੀ ਪ੍ਰਵਾਹ ਨਹੀਂ ਕਰਦਾ ਬਾਥਰੂਮਾਂ ਦੀ ਹਾਲਤ ਇਹੋ ਜਿਹੀ ਮਾੜੀ ਹੈ ਕੋਈ ਜਾ ਨਹੀਂ ਸਕਦਾ ਇੱਕ ਲੇਡੀ ਚ ਪਾਉਣਾ ਹੈ ਜੇ ਦੀ ਇੰਨੀ ਦੁਰਦਸ਼ਾਵੇ ਸਾਨੂੰ ਕਹਿੰਦੇ ਹਨ ਵੀ ਸ਼ਰਮ ਆਉਂਦੀ ਹੈ ਕਾਫੀ ਦਿਨ ਤੋਂ ਰੌਲਾ ਪਾਉਂਦੇ ਹਾਂ ਲੇਕਿਨ ਰੌਲਾ ਪਾਉਂਦੇ ਬਾਪ ਜੂਦ ਵੀ ਡੀਸੀ ਸਾਹਿਬ ਪ੍ਰਸ਼ਾਸਨ ਪ੍ਰਵਾਹ ਨਹੀਂ ਕਰਦਾ ਉਸੇ ਵਜ੍ਹਾ ਕਰਕੇ ਕੀਤੀ ਨੂੰ ਇੱਕ ਪ੍ਰਦਰਸ਼ਨ ਅਸੀਂ ਰੱਖਿਆ ਰੂਸ ਪ੍ਰਦਰਸ਼ਨ ਜੋ ਪੰਡਾਰੀ ਪੁਲ ਦੇ ਉੱਤੇ ਹੋਏਗਾ ਉਹਦੇ ਵਿੱਚ ਆਵਾਜ਼ੇ ਵੀ ਬੰਦ ਹੋਵੇਗੀ ਉੱਤੇ ਰੋਸ ਵੀ ਕਰਾਂਗੇ ਜਿਹਦੇ ਨਾਲ ਪ੍ਰਸ਼ਾਸਨ ਸੁੱਤੇ ਪਈ ਦੀ ਨੀਂਦ ਨੂੰ ਜਗਾਇਆ ਜਾਵੇਗਾ لیکن دلتاں ਦਾ ਤੀਰਤ دلਤਾں ਦੇ ਵਿੱਚ ਲਈ ਨਹੀਂ ਜਿੰਦ ਜਾਨ ਹੈ ਉਹ ਆਪਣਾ ਰੂਪ ਪ੍ਰਦਰਸ਼ਨ ਕਰ ਸਕਦੇ ਹਨ لیکن ਉਸਤੇ ਸਫਾਈ ਮਜ਼ਦੂਰ ਜੂਨੀਅਨ ਜਿੰਨੀ ਅਭੀ ਧਾਰਮਿਕ ਸਿਸਟਾਮਾ ਭਗਵਾਨ ਬਾਲਮੀਕਾਸ਼ ਤੁਨਾ ਸਭ ٹرسٹ ਸੰਸਮਾਦੀਏ ਦੇਖਰੀ ਵਿੱਚ ਹੀ ਉੱਥੇ ਕੋਈ ਨਿਰਣਾ ਵੀ ਲਵੇਗਾ ਸੰਸਮਾਜ ਕੋਈ ਐਲਾਨ ਵੀ ਕਰੇਗਾ ਕਿ ਇਹੋ ਜੀ ਨਕਮੀ ਸਰਕਾਰ ਇਹੋ ਜਿਆ ਨਕਮੇ ਪ੍ਰਸ਼ਾਸਨ ਦੇ ਖਿਲਾਫ ਕੋਈ ਨੰਨਾ ਵੀ ਲਿਆ ਜਾਵੇਗਾ ਸਾਡੀ ਤਹੀ ਬੇਨਤੀ ਹੈ ਸਾਰਿਆਂ ਨੂੰ ਕਿ ਉਧਰ ਹੁਮਾ ਕੇ ਭੰਡਾਰੀ ਪੋਤੇ 10 ਵਜੇ ਪਹੁੰਚੋ ਸਾਰਾ ਸਮਾਜ ਵੀ ਇਕੱਠਾ ਹੋਈਗਾ ਪੰਜਾਬ ਤੋਂ ਲੋਕ ਵੀ ਆਉਣਗੇ ਸ਼ਹਿਰਦਾਰ ਵੀ ਇਕੱਠਾ ਹੋਣਗੇ ਸਿਪਾਹੀ ਸੇਵਕ ਵੀ ਆਉਣਗੇ ਜਿਹਦੇ ਨਾਲ ਦਲਤਾਂ ਦੇ ਤੀਰਥ ਦੀ ਮर्यादा ਕਾਇਮ ਰੱਖਣ ਦੇ ਵਾਸਤੇ ਹਰ ਕੁਰਬਾਨੀ ਕਰਨ ਵਾਤੇ ਹਰ ਕੋਈ ਤਿਆਰ ਹੈ ਬਗਾ ਧੰਨਵਾਦ ਜੈ ਵਾਲਮੀਕੀ ਹਰ ਹਰ ਮਾਰ ਪਰ ਬਾਦ ਇਹ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਪ੍ਰਵਾਸੀ ਪ੍ਰਸ਼ਾਸਨ ਲਾਪਰਵਾਹੀ ਕਰਦਾ ਪਿਆ ਲਾ ਪ੍ਰੋਇਡ ਸਿੱਟਾ ਹੀ ਹੈ ਜੀ 21 ਤਰੀਕ ਹਾਂਜੀ ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਅੱਜ ਦੀ ਮੀਟਿੰਗ ਦਾ ਆਗਾਜ਼ ਕੀ ਹੋਇਆ ਹੈ ਜੋ ਗੱਦੀ ਨਿਸ਼ੀਨ ਸਤਗੁਰ ਮਲਕੀਤਨਾਥ ਜੀ ਦੀ ਰਹਿਨਮਾਈ ਹੇਠ ਅਸੀਂ ਦੱਸਣਾ ਚਾਹੁੰਦੇ ਆ ਕਿ ਦੇਖੋ ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕੀ ਅੱਜ ਮਹਾਰਾਜ ਜੀ ਨੂੰ ਹੀ ਇੱਤਰ ਰੋੜਾਂ ਦੇ ਉੱਤੇ ਉਤਰਨਾ ਪਿਆ ਉਹਨਾਂ ਨੂੰ ਹਰ ਦੁੱਖ ਕਸ਼ਟ ਚੱਲਣਾ ਪੈ ਰਿਹਾ ਉਹਦੀ ਰੀਜਨ ਵਰ ਬਜਾਏ ਇਹੋ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ ਉਹਨਾਂ ਨੂੰ ਵੱਧ ਚੜ ਕੇ ਮਹਾਰਾਜ ਜੀ ਵੱਲੋਂ ਸਮਰਥਨ ਦਿੱਤਾ ਗਿਆ ਪਿੰਡਾਂ ਕਸਬਿਆਂ ਤੋਂ ਸ਼ਹਿਰਾਂ ਤੋਂ ਵੋਟਾਂ ਪੁਆਈਆਂ ਗਈਆਂ ਜੋ ਕਿ ਮੌਜੂਦਾ ਸਰਕਾਰ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ ਪਰ ਇਹਨਾਂ ਨੇ ਸਰਕਾਰ ਬੰਦਿਆਂ ਹੀ ਅੱਖਾਂ ਬਦਲ ਲੀਆਂ ਸਾਡੇ ਸਹਿਬ ਪਾਤਸ਼ਾਹ ਸਤਸਕਰ ਮਲਕੀਤਨਾਥ ਮਹਾਰਾਜ ਜੀ ਅੱਜ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੋ ਉਹਨਾਂ ਪੂਰਾ ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਅੱਜ ਸਾਨੂੰ ਝੂਠੇ ਅਸ਼ਵਾਸ਼ਣ ਦਿੱਤੇ ਜਾਂਦੇ ਨੇ ਕਿ ਤੁਹਾਡਾ ਸ਼ਰਾਇਨ ਬੋਰਡ ਭੰਗ ਜਿਹੜਾ ਅਸੀਂ ਕਰਾਂਗੇ ਉਹ ਨਾਲ ਦੀ ਨਾਲ ਹੀ ਜਿਹੜੇ ਸਫਾਈ ਦਾ ਉੱਥੇ ਦੇਖ ਰਹੇਗਾ ਸੀ ਪੂਰੇ ਪੱਕੇ ਤੌਰ ਤੇ ਅਦਾ ਕੰਮ ਕਰਾਂਗੇ ਕਿ ਦੇਖੋ ਅੱਜ ਤੁਸੀਂ ਪਵਨ ਵਾਲਮੀਕੀ ਤੀਰਤ ਦੀ ਮर्यादा ਹੋਂਦ ਨੂੰ ਖਤਰਾ ਹੋ ਰਿਹਾ ਹੈ ਉਥੇ ਮर्यादा ਭੰਗ ਹੋ ਰਹੀ ਹੈ ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੀਐਮ ਆਪਣੇ ਭਗਵੰਤ ਮਾਨ ਜੀ ਨੇ ਮਹਾਰਾਜ ਜੀ ਨੂੰ ਆਸ਼ਵਾਸ਼ਣ ਦਵਾਇਆ ਸੀ ਕਿ ਸਕਾਰ ਬੰਧਿਆ ਸਾਰੇ ਅਸੀਂ ਤੁਹਾਡਾ ਸ਼ਰਾਈਨ ਬੋਟ ਜਿਹੜਾ ਭੰਗ ਕਰਾਂਗੇ ਉਹ ਅੱਜ ਤੱਕ ਨਹੀਂ ਕੀਤਾ ਕਿ ਆਨ ਵਾਲਾ ਟਾਈਮ ਅਸੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਆਉਣ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫ਼ਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ 21 ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੋ 21 ਤਰੀਕ ਨਿਰਣਾ ਲਿੱਤਾ ਗਿਆ ਸੀ ਅੱਜ ਤੱਕ ਕਿਸੇ ਪ੍ਰਸ਼ਾਸਨ ਨੇ ਸੀਐਮ ਨੇ ਕੋਈ ਡਿਪਟੀ ਮੰਤਰੀ ਨੇ ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ ਜੇ ਤੁਸੀਂ 21 ਤਰੀਕ ਦਾ ਧਰਨਾ ਕੀਤਾ ਇਹਦੀ ਸਾਨੂੰ ਵਜ੍ਹਾ ਦੱਸੋ ਅਸੀਂ ਹੱਲ ਕਰਦੇ ਆਂ ਕੋਈ ਹੱਲ ਨਹੀਂ ਨਿਕਲਿਆ ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ ਹੁਣ ਅਸੀਂ ਦੱਸਣਾ ਚਾਹੁੰਦੇ ਆਂ ਕਿ 21 ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ सीएम ਨੂੰ ਦੱਸਣਾ ਚਾਹੁੰਦੇ ਆਂ 21 ਤਰੀਕ ਨੂੰ ਵੱਧ ਚੜ ਕੇ ਭੰਡਾਰੀ ਪੁੱਲ ਤੇ ਜਾਮ ਲਗਾਵਾਂਗੇ ਚੱਕਾ ਜਾਮ ਕਰਾਂਗੇ ਪੋਖੜਦਾ ਰੱਖਾਂਗੇ ਉਹ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤ ਦੇ ਬੈਤਣਗੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਵਿਰੋਧਕਾਰ ਬੇਟਾ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਜਿਹੜੇ ਇਹ ਬਾਰ-ਬਾਰ ਸਾਨੂੰ ਮੀਟਿੰਗਾਂ ਕਰਨੀਆਂ ਪੈਂਦੀਆਂ ਪਿੱਛੇ ਵੀ ਅਸੀਂ ਪੁਲ ਜਾਮ ਕੀਤਾ ਸਾਰਾ ਕੁਝ ਕੀਤਾ ਪਰ ਸਰਕਾਰ ਦੀ ਸਿਰ ਤੇ ਜੂਨ ਹੀ ਡਟਕਦੀ ਸਾਡਾ ਇੱਕ ਮਸਲਾ ਸ਼ਾਇਦ ਇਹਨਾਂ ਨੇ ਨਹੀਂ ਬੋਲਿਆ ਜਿਹੜਾ ਔਰਸੋ ਇਹਨਾਂ ਨੇ ਰੋਸਟਰ ਜਿਹੜਾ ਲਾਗੂ ਕੀਤਾ ਰੋਸਟਰ ਦੇ ਬਾਰੇ ਅਸੀਂ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਆ ਕਿ ਇਹ ਰੋਸਟਰ ਖਤਮ ਹੋਣਾ ਚਾਹੀਦਾ ਜਾਂ ਇਹਦਾ ਵੱਖਰਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੁਲਾਜ਼ਮਾਂ ਦੇ ਪ੍ਰਤੀ ਪਰਤੀ ਸਾਡਾ ਸਵਰਥਾ ਨਿਵੇਸ਼ਾ ਹੀ ਤੁਹਾਰਾ ਸਾਹਿਬ ٹرسٹ ਨਾਲ ਰਿਹਾ ਤੇ ਅੱਜ ਵੀ ਤੁਹਾਰਾ ਸਾਹਿਬ ٹرسٹ ਦੇ ਨਾਲ ਹੀ ਅਸੀਂ ਧੰਨਵਾਦ ਜਿਹੜਾ ਕੱਲ੍ਹ ਦੀ 21 ਤਰੀਕ ਤੇ ਆ ਅਸੀਂ ਤੇ ਆਲਰੇਡੀ ਨੋਟਿਸ ਦਿੱਤਾ ਦਾ ਕਾਰਪੋਰੇਸ਼ਨ ਬੰਦ ਕਰਨ ਨੂੰ ਕੱਲ ਅਸੀਂ ਦਿੱਤਾ ਜੇ ਉਹ ਸਾਡਾ 21 ਤਰੀਕ ਦਾ ਚੱਲਣਾ 21 ਤਰੀਕ ਤੇ ਵੈਸੇ ਬੰਦ ਕਰ ਛੱਡਣਾ ਸੀ ਤੇ ਸਾਡਾ ਸਮਰਥਨ ਸਾਰਾ ਇਹਨਾਂ ਦੇ ਨਾਲ ਹੀ ਆ